ਤਖਤ ਅਕਾਲ ਰਚਾਇਆ, ਕਾਰਜ ਮਹਾਨ ਆ, ਝੁੱਲਦੇ ਨਿਸ਼ਾਨ ਸਾਹਿਬ ਜੋ ਸਿੱਖੀ ਦੀ ਸ਼ਾਨ ਆ, ਝੁੱਲਦੇ ਨਿਸ਼ਾਨ ਸਾਹਿਬ ਜੋ। ਓ ਤੁਰਦੀ ਉਸ ਗੱਲ ਲਾਹੌਰੋਂ, ਤੱਤੀ ਉਸ ਤਵੀ ਤੋਂ, ਤੇਰਾ ਕੀਆ ਮੀਠਾ ਲਾਗੇ, ਗਾਉਂਦੇ ਇੱਕ ਕਵੀ ਤੋਂ। ਜ਼ੁਲਮ ਹਨੇਰੇ ਚੱਲਣ ਚੜ੍ਹ ਗਏ ਉਸ ਰਵੀ ਤੋਂ। ਸਭਨਾਂ ਦੇ ਭਲੇ ਦੇ ਵਾਲੀ, ਸਭਨਾਂ ਦੇ ਭਲੇ ਦੇ ਵਾਲੀ ਕਰਦੇ ਅਰਦਾਸ ਆ। ਸਿੱਖਾਂ ਨੇ ਨਾਲ ਖੂਨ ਦੇ ਲਿਖਿਆ ਇਤਿਹਾਸ ਆ, ਲਿਖਿਆ ਹੈ ਨਾਲ ਲਹੂ ਦੇ।
ਪਾਈ ਸੀ ਰੂਹ ਮੁਰਦਿਆਂ ਵਿੱਚ ਛੇਵੀਂ ਸਰਕਾਰ ਜੀ, ਮੀਰੀ ਤੇ ਪੀਰੀ ਵਾਲੀ ਪੈਨੀ ਤਲਵਾਰ ਜੀ। ਜ਼ਾਲਮ ਨਾਲ ਲੜ ਕੇ ਜੰਗਾਂ ਜਿੱਤੀਆਂ ਨੇ ਚਾਰ ਜੀ।
ਤਖਤ ਅਕਾਲ ਰਚਾਇਆ, ਤਖਤ ਅਕਾਲ ਰਚਾਇਆ, ਕਾਰਜ ਮਹਾਨ ਆ, ਝੁੱਲਦੇ ਨਿਸ਼ਾਨ ਸਾਹਿਬ ਜੋ ਸਿੱਖੀ ਦੀ ਸ਼ਾਨ ਆ, ਝੁੱਲਦੇ ਨਿਸ਼ਾਨ ਸਾਹਿਬ ਜੋ। ਓ ਪੰਡਤਾਂ ਦਾ ਟੋਲਾ ਆ ਕੇ ਜਦੋਂ ਕੁਰਲਾਇਆ ਏ, ਜੰਜੂ ਤੇ ਤਿਲਕ ਸੀ ਜਾਂਦਾ ਧੱਕੇ ਨਾਲ ਲਾਹਿਆ ਏ। ਰੱਖਣ ਲਈ ਧਰਮ ਗੁਰਾਂ ਨੇ ਸੀਸ ਕਟਵਾਇਆ ਏ। ਮੋੜੇ ਨਾ ਪੰਡਤ ਦਰ ਤੋਂ, ਮੋੜੇ ਨਾ ਪੰਡਤ ਦਰ ਤੋਂ ਕਰਕੇ ਨਿਰਾਸ਼ ਆ। ਸਿੱਖਾਂ ਨੇ ਨਾਲ ਖੂਨ ਦੇ ਲਿਖਿਆ ਇਤਿਹਾਸ ਆ, ਲਿਖਿਆ ਹੈ ਨਾਲ ਲਹੂ ਦੇ।
ਦਸਵੇਂ ਗੁਰ ਬਾਜਾਂ ਵਾਲੇ ਕੌਤਕ ਰਚਾਇਆ ਏ, ਖੰਡੇ ਦੀ ਧਾਰ ਦੇ ਵਿੱਚੋਂ ਪੰਥ ਸਜਾਇਆ ਏ। ਅੰਮ੍ਰਿਤ ਦੀ ਸ਼ਕਤੀ ਗਿੱਦੜੋਂ ਸ਼ੇਰ ਬਣਾਇਆ ਏ। ਚਿੜੀਆਂ ਤੋਂ ਬਾਜ ਮਰਾਤੇ,
ਚਿੜੀਆਂ ਤੋਂ ਬਾਜ ਮਰਾਤੇ, ਦੁਨੀਆ ਹੈਰਾਨ ਆ, ਝੁੱਲਦੇ ਨਿਸ਼ਾਨ ਸਾਹਿਬ ਜੋ ਸਿੱਖੀ ਦੀ ਸ਼ਾਨ ਆ, ਝੁੱਲਦੇ ਨਿਸ਼ਾਨ ਸਾਹਿਬ ਜੋ। ਓ ਦੱਸਦੀ ਚਮਕੌਰ ਗੜ੍ਹੀ ਵੀ ਖੋਲ੍ਹ ਕਹਾਣੀ ਨੂੰ, ਲੱਖਾਂ ਨਾਲ ਲੜਦੇ ਤੱਕਿਆ ਸੋਲ ਜਵਾਨੀ ਨੂੰ। ਕਰਦੀ ਹੈ ਸਿਜਦਾ ਦੁਨੀਆ ਪੁੱਤਰਾਂ ਦੇ ਦਾਨੀ ਨੂੰ। ਛੱਡਦੇ ਜੈਕਾਰੇ ਰਹੇ, ਛੱਡਦੇ ਜੈਕਾਰੇ ਰਹੇ ਪੁੱਤਰਾਂ ਦੀ ਲਾਸ਼ ਆ। ਸਿੱਖਾਂ ਨੇ ਨਾਲ ਖੂਨ ਦੇ ਲਿਖਿਆ ਇਤਿਹਾਸ ਆ, ਲਿਖਿਆ ਹੈ ਨਾਲ ਲਹੂ ਦੇ।
ਪਰਖਿਆ ਸੀ ਸਿਦਕ ਜਦੋਂ ਜੀ ਸੂਬੇ ਸਰਹੰਦਾਂ ਨੇ, ਸਾਕੇ ਸਨ ਵੱਡੇ ਕੀਤੇ ਛੋਟੇ ਫਰਜ਼ੰਦਾਂ ਨੇ। ਸਿੱਖੀ ਦੇ ਮਹਿਲ ਵਾਲੀਆਂ ਕਰ ਗਏ ਜੇ ਕੰਧਾਂ ਨੇ। ਛੋਟੀ ਸੀ ਉਮਰਾਂ ਰੱਖੇ,
ਛੋਟੀ ਸੀ ਉਮਰਾਂ ਰੱਖੇ ਜਿਗਰੇ
ਆ, ਝੁੱਲਦੇ ਨਿਸ਼ਾਨ ਸਾਹਿਬ ਜੋ ਸਿੱਖੀ ਦੀ ਸ਼ਾਨ ਆ, ਝੁੱਲਦੇ ਨਿਸ਼ਾਨ ਸਾਹਿਬ ਜੋ।
ਓ ਜ਼ਾਲਮ ਨੇ ਜ਼ੁਲਮਾਂ ਵਾਲਾ ਹੱਥ ਮੁਕਾਇਆ ਏ, ਬੰਦਾ ਫਿਰ ਯੋਧੇ ਉਦੋਂ ਸਿਦਕ ਨਿਭਾਇਆ ਏ। ਕੱਢ ਕੇ ਦਿਲ ਪੁੱਤਰ ਦਾ ਤੇ ਪਿਓ ਦੇ ਮੂੰਹ ਪਾਇਆ ਏ। ਉਚਰੀ ਨਾ ਸੀਸ ਮੁਖੋਂ, ਉਚਰੀ ਨਾ ਸੀਸ ਮੁਖੋਂ, ਯੋਧੇ ਉਹ ਖਾਸ ਆ। ਸਿੱਖਾਂ ਨੇ ਨਾਲ ਖੂਨ ਦੇ ਲਿਖਿਆ ਇਤਿਹਾਸ ਆ, ਲਿਖਿਆ ਹੈ ਨਾਲ ਲਹੂ ਦੇ।
ਕਰਕੇ ਅਰਦਾਸ ਤੇ ਬਾਬੇ ਬੋਲ ਪੁਗਾਇਆ ਜੀ, ਰੱਖ ਕੇ ਤੇ ਸੀਸ ਤਲੀ ਤੇ ਖੰਡਾ ਖੜਕਾਇਆ ਜੀ। ਲੜਦਾ ਤੱਕ ਬਿਨਾਂ ਸੀਸ ਤੋਂ ਵੈਰੀ ਘਬਰਾਇਆ ਜੀ। ਅੰਮ੍ਰਿਤਸਰ ਜਾ ਕੇ ਕੀਤਾ, ਅੰਮ੍ਰਿਤਸਰ ਜਾ ਕੇ ਕੀਤਾ ਖੁਦ ਨੂੰ ਕੁਰਬਾਨ ਆ, ਝੁੱਲਦੇ ਨਿਸ਼ਾਨ ਸਾਹਿਬ ਜੋ ਸਿੱਖੀ ਦੀ ਸ਼ਾਨ ਆ, ਝੁੱਲਦੇ ਨਿਸ਼ਾਨ ਸਾਹਿਬ ਜੋ।
ਓ ਤਾਰੂ ਸਿੰਘ ਪੂਲੇ ਖੋਪਰ ਸਿਰ ਤੋਂ ਲਹਾਇਆ ਏ, ਕੇਸਾਂ ਤੇ ਸਵਾਸਾਂ ਦੇ ਨਾਲ ਧਰਮ ਨਿਭਾਇਆ ਏ। ਜੁੱਤੀ ਦੇ ਅੱਗੇ ਉਹਨੇ ਜ਼ਾਲਮ ਨੂੰ ਲਾਇਆ ਏ। ਬਾਣੀ ਰਿਹਾ ਪੜ੍ਹਦਾ ਮੁਖ ਚੋਂ, ਬਾਣੀ ਰਿਹਾ ਪੜ੍ਹਦਾ ਮੁਖ ਚੋਂ, ਜਿੰਨਾ ਚਿਰ ਸਵਾਸ ਆ। ਸਿੱਖਾਂ ਨੇ ਨਾਲ ਖੂਨ ਦੇ ਲਿਖਿਆ ਇਤਿਹਾਸ ਆ, ਲਿਖਿਆ ਹੈ ਨਾਲ ਲਹੂ ਦੇ।
ਵਤਨ ਆਜ਼ਾਦੀ ਖਾਤਰ ਧਰਤ ਪੰਜਾਬ ਦੀ, ਕੀਤੇ ਹਨ ਪੈਦਾ ਉਦਮ ਭਗਤ ਸਰਾਭੇ ਜੀ। ਦੇਸ਼ ਲਈ ਮਰੇ ਹੱਸ ਕੇ ਗਦਰੀ ਸਨ ਬਾਬੇ ਜੀ। ਲਿਖ ਨਹੀਂ ਜੇ ਸਕਦਾ ਮਹਿਮਾ,
ਲਿਖ ਨਹੀਂ ਜੇ ਸਕਦਾ ਮਹਿਮਾ, ਹਾਲੇ ਅਣਜਾਣ ਆ,
ਝੁੱਲਦੇ ਨਿਸ਼ਾਨ ਸਾਹਿਬ ਜੋ ਸਿੱਖੀ ਦੀ ਸ਼ਾਨ ਆ, ਝੁੱਲਦੇ ਨਿਸ਼ਾਨ ਸਾਹਿਬ ਜੋ।
ਸੂਰਾ ਸੋ ਪਹਿਚਾਨੀਐ ਜੋ ਲਰੈ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੈ, ਕਬਹੂ ਨਾ ਛਾਡੈ ਖੇਤ। ਜੋ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨਾ ਕੀਜੈ।
ਗਲੀ ਮੇਰੀ ਆਓ।
ਸਾਡੇ ਸਿਦਕ ਨੂੰ ਜਾਣਦਾ ਜੱਗ ਸਾਰਾ, ਖੂਨ ਨਾਲ ਇਤਿਹਾਸ ਨੂੰ ਰੰਗ ਦਿੱਤਾ। ਕੱਟਿਆ ਜਾਵੇ ਨਾ ਕੌਮ ਦਾ ਅੰਗ ਕੋਈ, ਕਟਵਾ ਆਪਣਾ ਅੰਗ ਅੰਗ ਦਿੱਤਾ। ਮਾਸ ਗਏ ਜ਼ਮੂਰਾਂ ਦੇ ਨਾਲ ਨੋਚੇ, ਨੇਜੇ ਉੱਤੇ ਮਾਸੂਮਾਂ ਨੂੰ ਟੰਗ ਦਿੱਤਾ। ਸਾਡੇ ਵੱਡ ਵਡੇਰਿਆਂ ਖਾਲਸਾ ਜੀ, ਸਾਨੂੰ ਦੱਸ ਜਿਉਣ ਦਾ ਢੰਗ ਦਿੱਤਾ। ਚਵਰ ਛਤਰ ਤਖਤ ਦੇ ਮਾਲਕ, ਹਾਜ਼ਰਾ ਹਜ਼ੂਰ, ਜ਼ਾਹਰਾ ਜ਼ਹੂਰ, ਸਰਬ ਕਲਾ ਭਰਪੂਰ, ਦਸਾਂ ਪਾਤਸ਼ਾਹੀਆਂ ਦੀ ਆਤਮਿਕ ਸਰੂਪ ਜਗਦੀ ਜੋਤ, ਜੁਗੋ ਜੁਗ ਅਟਲ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਹਜ਼ੂਰੀ ਅੰਦਰ ਜੁੜ ਮਿਲ ਕੇ ਬੈਠੀ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਆਓ ਵੱਡਿਆਂ ਭਾਗਾਂ ਵਾਲੇ ਆਂ ਜੋ ਸ਼ਹੀਦਾਂ ਦੇ ਅਸਥਾਨ ਤੇ, ਜਿੱਥੇ ਸ਼ਹੀਦਾਂ ਦੇ ਚਰਨ ਪਏ, ਉਹ ਧਰਤੀ ਪੂਜਣ ਯੋਗ ਹੋ ਜਾਇਆ ਕਰਦੀ ਹੈ। ਤੇ ਜਿੱਥੇ ਸ਼ਹੀਦਾਂ ਦਾ ਖੂਨ ਡੁੱਲ੍ਹਿਆ ਹੋਵੇ, ਉਸ ਧਰਤੀ ਤੇ ਮੇਲੇ ਲੱਗਿਆ ਕਰਦੇ ਨੇ। ਤੇ ਖਾਲਸਾ ਜੀਓ, ਉਸ ਧਰਤੀ ਦੀ ਧੂੜ ਨੂੰ ਚੁੱਕ ਕੇ ਜੇਕਰ ਮਸਤਕ ਨਾਲ ਛੁਹਾ ਲਿਆ ਜਾਵੇ ਤੇ ਜਨਮਾਂ ਜਨਮਾਂ ਦੇ ਦੁੱਖ ਪਾਪ ਕੱਟੇ ਜਾਂਦੇ ਨੇ। ਆਖੋ ਸਤਿਨਾਮ ਆਓ ਅੱਜ ਅਸੀਂ ਸ਼ਹੀਦਾਂ ਦੇ ਅਸਥਾਨ ਤੇ ਖਾਲਸਾ ਜੀਓ, ਜਿਹੜੇ ਸ਼ਹੀਦ ਵੀ ਨੇ ਤੇ ਜਿਹੜੇ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਫਰਜ਼ੰਦ ਵੀ ਨੇ।
ਸ਼੍ਰੀ ਵਾਹਿਗੁਰੂ।
ਚਾਰ ਸਾਹਿਬਜ਼ਾਦਿਆਂ ਵਿੱਚੋਂ ਉਹ ਛੋਟੇ ਸਾਹਿਬਜ਼ਾਦੇ ਜਿਨ੍ਹਾਂ ਨੇ ਆਖਰੀ ਦਮ ਤੱਕ ਸੂਬਾ ਸਰਹੰਦ ਨੂੰ ਇਹੋ ਜਿਹੇ ਜਵਾਬ ਮੋੜਵੇਂ ਦਿੱਤੇ ਕਿ ਸੂਬਾ ਸਰਹੰਦ ਦੰਗ ਰਹਿ ਗਿਆ ਕਿ ਇਹ 9 ਤੇ 7 ਸਾਲ ਦੀਆਂ ਉਮਰਾਂ, ਇਹ ਬੱਚੇ ਨਹੀਂ ਸਾਡੇ ਅੱਗੇ ਟਿਕ ਰਹੇ, ਕਿਉਂਕਿ ਉਹਨਾਂ ਦੇ ਭਾਣੇ ਬੱਚੇ ਨੇ, ਪਰ ਸਾਡੇ ਵਾਸਤੇ ਉਹ ਸਾਡੇ ਵੱਡੇ ਬਾਬੇ ਨੇ। ਹੁਣ ਜਿਨ੍ਹਾਂ ਦੀ ਬਾਹਰੀ ਅੱਖ ਹੈ, ਜਿਹੜੇ ਕੇਵਲ ਉਮਰਾਂ ਵੇਖ ਰਹੇ ਨੇ, ਉਹ ਕਹਿੰਦੇ 9 ਤੇ 7 ਸਾਲ ਦੀਆਂ ਉਮਰਾਂ, ਇਹ ਸਾਡੇ ਅੱਗੇ ਏਡੀਆਂ ਬਲਵਾਨ, ਏਡੀਆਂ ਨਿਡਰ ਨਿਰਭਉ ਹੋ ਕੇ ਖੜ੍ਹੀਆਂ, ਏਡੀਆਂ ਦਲੇਰ ਉਮਰਾਂ। ਕਹਿੰਦੇ ਇਹਨਾਂ ਦੇ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਫੜਿਆ ਕਿਵੇਂ ਜਾ ਸਕਦਾ? ਜਿਨ੍ਹਾਂ ਦੇ ਛੋਟੇ ਸਾਹਿਬਜ਼ਾਦੇ, ਜਿਨ੍ਹਾਂ ਦੇ ਸਾਹਿਬਜ਼ਾਦੇ, ਉਹ ਨਹੀਂ ਸਾਡੇ ਅੱਗੇ ਈਨ ਮੰਨ ਰਹੇ, ਤੇ ਇਹਨਾਂ ਦੇ ਗੁਰੂ ਪਿਤਾ ਨੂੰ ਫੜਨਾ ਸਾਡੇ ਵੱਸ ਦੀ ਗੱਲ ਕਿੱਥੇ ਹੈ? ਆਓ ਖਾਲਸਾ ਜੀਓ, ਇਹ ਪਵਿੱਤਰ ਧਰਤੀ, ਕਿਉਂਕਿ ਇਹ ਉਹ ਧਰਤੀ ਹੈ ਜਿੱਥੇ ਜ਼ੁਲਮ ਵੀ ਅੱਤ ਦਾ ਹੋਇਆ, ਪਰ ਜਦੋਂ ਸਾਹਿਬਜ਼ਾਦਿਆਂ ਨੇ ਚਰਨ ਪਾਏ, ਜਦੋਂ ਸਾਹਿਬਜ਼ਾਦਿਆਂ ਦੀ ਸ਼ਹਾਦਤ ਇਹ ਧਰਤੀ ਤੇ ਹੁੰਦੀ ਹੈ, ਤੇ ਖਾਲਸਾ ਜੀਓ, ਸਾਹਿਬਜ਼ਾਦਿਆਂ ਨੇ ਬਚਨ ਕੀਤੇ ਸਨ, ਕਹਿੰਦੇ ਸਨ, ਵਜ਼ੀਰ ਖਾਨ ਯਾਦ ਰੱਖੀਂ, ਇਹ ਤੇਰਾ ਜਿਹੜਾ ਜ਼ਾਲਮ ਰਾਜ ਹੈ ਨਾ, ਇਹ ਇੱਕ ਦਿਨ ਗਰਕ ਹੋ ਜਾਣਾ, ਪਰ ਇੱਥੇ ਸ਼ਹਾਦਤਾਂ ਹੋਣਗੀਆਂ। ਇਸ ਵਾਸਤੇ ਇੱਥੇ ਕੋਈ ਸਮਾਂ ਆਵੇਗਾ ਜਦੋਂ ਇੱਥੇ ਦੋ ਨਿਸ਼ਾਨ ਸਾਹਿਬ ਝੁੱਲਿਆ ਕਰਨਗੇ। ਔਰ ਸੱਚਮੁੱਚ ਮੀਰੀ ਤੇ ਪੀਰੀ ਦੇ ਨਿਸ਼ਾਨ, ਜਿਵੇਂ ਸਾਹਿਬਜ਼ਾਦੇ ਨੀਹਾਂ ਵਿੱਚ ਖੜ੍ਹੇ ਦੋ ਫਰਜ਼ੰਦ, ਅੱਜ ਉਹ ਦੋਵਾਂ ਸਾਹਿਬਜ਼ਾਦਿਆਂ ਦੇ ਨਾਮ ਤੇ ਅੱਜ ਦੋ ਨਿਸ਼ਾਨ ਸਾਹਿਬ ਝੁੱਲ ਰਹੇ ਨੇ। ਆਓ ਉਹਨਾਂ ਨਿਸ਼ਾਨਾਂ ਨੂੰ ਅਸੀਂ ਨਮਸਕਾਰ ਕਰਦੇ ਹਾਂ, ਜਿਨ੍ਹਾਂ ਨਿਸ਼ਾਨਾਂ ਨੂੰ ਵੇਖ ਕੇ ਸਾਨੂੰ ਸਾਡੇ ਬਾਬੇ ਯਾਦ ਆ ਜਾਂਦੇ। ਆਓ ਖਾਲਸਾ ਜੀਓ, ਜਿਵੇਂ ਕਿ ਆਪਾਂ ਸਾਰੇ ਜਾਣਦੇ ਹਾਂ, ਇੱਕ ਵੱਡਾ ਕਾਰਨ ਹੈ ਇਸ ਇਕੱਠ ਦਾ, ਇਸ ਗੁਰੂ ਕੀ ਸੰਗਤ ਦੇ ਇੱਥੇ ਪਹੁੰਚਣ ਦਾ। ਆਪਾਂ ਗੁਰਮਤਿ ਦੀਆਂ ਇਤਿਹਾਸ ਦੀਆਂ ਵਿਚਾਰਾਂ ਆਰੰਭ ਕਰਨ ਤੋਂ ਪਹਿਲਾਂ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਬਖਸ਼ਿਸ਼ ਫਤਿਹ ਨਾਅਰਾ ਬੁਲੰਦ ਕਰੀਏ। ਸਾਰੇ ਬੈਠੀਏ ਜੀ ਸੱਜ ਕੇ ਤੇ ਆਖੀਏ ਜੀ ਗੱਜ ਕੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਓ ਭਾਈ ਸਾਹਿਬ ਭਾਈ ਗੁਰਜੀਤ ਸਿੰਘ ਜੀ। ਖਾਲਸਾ ਜੀ, ਉਹ ਗੱਲ ਨਿਸ਼ਾਨ ਸਾਹਿਬ ਤੋਂ ਆਰੰਭ ਹੋਈ ਹੈ। ਇਹ ਨਿਸ਼ਾਨ ਜਿਹੜੇ ਆਨੰਦਾਂ ਦੀ ਪੁਰੀ ਵਿੱਚ ਜਦੋਂ ਕੇਸਰੀ ਨਿਸ਼ਾਨ ਝੁੱਲੇ ਨਾ, ਤੇ ਪਹਾੜੀ ਰਾਜੇ ਥਰ ਥਰ ਕੰਬਣ ਲੱਗੇ ਨੇ। ਇਹ ਨਿਸ਼ਾਨ ਜਦੋਂ ਖਾਲਸਾ ਜੀ ਉਹ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਚਮਕੌਰ ਸਾਹਿਬ ਦੀ ਗੜ੍ਹੀ ਅੰਦਰ ਲਾਇਆ, ਤੇ ਉਹ ਚਮਕੌਰ ਸਾਹਿਬ ਦੀ ਗੜ੍ਹੀ ਵਿੱਚ 10 ਲੱਖ ਇੱਕ ਪਾਸੇ ਨੇ ਤੇ 40 ਸੂਰਮੇ ਇੱਕ ਪਾਸੇ। ਯਾਦ ਰੱਖਿਆ ਜੇ, ਜਿੱਥੇ ਨਿਸ਼ਾਨ ਲੱਗ ਗਿਆ ਉੱਥੇ ਸ਼ਹੀਦਾਂ ਦੇ ਪਹਿਰੇ ਵਰਤਿਆ ਕਰਦੇ ਨੇ, ਉੱਥੇ ਫਤਿਹ ਜ਼ਰੂਰ ਹੋਇਆ ਕਰਦੀ ਜਿੱਥੇ ਨਿਸ਼ਾਨ ਨੂੰ ਪਹਿਲਾਂ ਰੱਖ ਲਈਏ। ਹੁਣ ਖਾਲਸਾ ਜੀ, ਉਹ ਸਾਹਿਬਜ਼ਾਦਿਆਂ, ਛੋਟੇ ਸਾਹਿਬਜ਼ਾਦਿਆਂ ਨੇ ਆ ਕੇ ਇਸ ਧਰਤੀ ਤੇ ਇਹ ਬਚਨ ਕਰ ਦਿੱਤੇ, ਸਮਾਂ ਆਵੇਗਾ ਨਿਸ਼ਾਨ ਇੱਥੇ ਝੁੱਲਣਗੇ। ਫਿਰ ਖਾਲਸਾ ਜੀ, ਉਹ ਬਾਬਾ ਬੰਦਾ ਸਿੰਘ ਜੀ ਬਹਾਦਰ ਜਿੱਥੇ ਜਿੱਥੇ ਵੀ ਫਤਿਹ ਕੀਤੀ ਹੈ, ਉੱਥੇ ਉੱਥੇ ਖਾਲਸੇ ਦੇ ਨਿਸ਼ਾਨ ਝੁਲਾਏ ਨੇ। ਤੇ ਖਾਲਸਾ ਜੀ, ਉਹ ਫਿਰ ਇਹ ਨਿਸ਼ਾਨ ਦਿੱਲੀ ਦੇ ਲਾਲ ਕਿਲੇ ਵਿੱਚ ਵੀ ਅਸੀਂ ਸਦਾ ਹੀ ਇਹ ਤਿਰੰਗੇ ਦੀ ਜਗ੍ਹਾ ਤੇ ਫਿਰ ਸਾਡੇ ਨਿਸ਼ਾਨ ਝੁੱਲਦੇ ਰਹੇ ਨੇ। ਆਓ ਇਹ ਨਿਸ਼ਾਨ ਨੂੰ ਅੱਜ ਦੀ ਤਰੀਕ ਦੇ ਅੰਦਰ ਸਮਾਣੇ ਦੀ ਧਰਤੀ ਤੇ ਖਾਲਸਾ ਜੀ, ਉਹ ਟਾਵਰ ਤੇ, BSNL ਦਾ ਟਾਵਰ ਹੈ, ਆਪਾਂ ਸਾਰੇ ਜਾਣਦੇ ਹਾਂ, ਸੰਗਤ ਸਾਰੀ ਜਾਣੂ ਹੈ, ਜਿੰਨੀ ਇੱਥੇ ਬੈਠੀ ਹੈ, ਜਿਹੜੀ ਨਵੀਂ ਸੰਗਤ ਆਈ ਹੈ, ਜਾਣਕਾਰੀ ਵਾਸਤੇ ਦਸੀਏ, ਸਮਾਣੇ ਦੇ ਅੰਦਰ ਭਾਈ ਸਾਹਿਬ ਭਾਈ ਗੁਰਜੀਤ ਸਿੰਘ ਜੀ ਜਿਹੜੇ ਟਾਵਰ ਦੇ ਉੱਤੇ ਕੇਸਰੀ ਨਿਸ਼ਾਨ ਲਾ ਕੇ ਬੈਠੇ ਹੋਏ ਨੇ। ਤੇ ਖਾਲਸਾ ਜੀਓ, ਇਹ ਨਿਸ਼ਾਨ ਲਾਉਣ ਦਾ ਕਾਰਨ ਇੱਕ ਵੱਡਾ ਕਾਰਨ ਹੈ ਕਿ ਸਾਡੇ ਦੀਨ ਦੁਨੀਆ ਦੇ ਮਾਲਕ, ਰਾਜਾਨ ਰਾਜ ਭਾਨਾਨ ਭਾਨ, ਦੇਵਾਨ ਦੇਵ ਉਪਮਾ ਮਹਾਨ। ਜਿਵੇਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਸਵਾਰਾ ਆਇਆ ਨਾ, ਤੇ ਸਾਰੀ ਸੰਗਤ ਸ਼ਰਧਾ ਨਾਲ ਉੱਠ ਖੜ੍ਹੀ ਹੈ। ਸਾਰੀ ਸੰਗਤ ਗੁਰੂ ਮਹਾਰਾਜ ਜੀ ਨੂੰ ਨਮਸਕਾਰ ਕਰ ਰਹੀ ਹੈ, ਸਾਰੀ ਸੰਗਤ ਪਾਤਸ਼ਾਹ ਜੀ ਦਾ ਸਤਿਕਾਰ ਕਰ ਰਹੀ ਹੈ। ਪਰ ਖਾਲਸਾ ਜੀ, ਉਹ ਕੁਝ ਕੁ ਇਹੋ ਜਿਹੇ ਜਿਹੜੇ ਨਾ ਪਸੰਦ ਕਰਨ ਵਾਲੇ ਸਿੱਖ ਧਰਮ ਨੂੰ, ਜਿਹੜੇ ਖਾਰ ਰੱਖਣ ਵਾਲੇ ਮਨ ਵਿੱਚ, ਜਿਹੜੇ ਨਹੀਂ ਚਾਹੁੰਦੇ ਕਿ ਖਾਲਸੇ ਦੀ ਚੜ੍ਹਦੀ ਕਲਾ ਹੋਵੇ, ਆਓ ਇਹੋ ਜਿਹੇ ਕੁਝ ਦੁਸ਼ਟ ਪਾਪੀ ਨੀਚ ਜਿਹੜੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀਆਂ ਬੇਅਦਬੀਆਂ ਕਰ ਰਹੇ ਨੇ। ਔਰ ਇਹਨਾਂ ਬੇਅਦਬੀਆਂ ਨੂੰ ਰੋਕਣ ਵਾਸਤੇ ਜਿਨ੍ਹਾਂ ਕਾਨੂੰਨ ਸਰਕਾਰ ਨੂੰ ਇਹ ਆਖਿਆ ਵੀ ਕਾਨੂੰਨ ਘੜੇ ਜਾਣ, ਕਾਨੂੰਨ ਬਣਾਏ ਜਾਣ ਕਿ ਜਿਹੜਾ ਦੋਸ਼ੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰੇ, ਉਹ ਬੇਅਦਬੀ ਕਰਨ ਵਾਲੇ ਪਾਪੀ ਨੂੰ ਉਮਰ ਕੈਦ ਵਰਗੀ ਸਜ਼ਾ, ਫਾਂਸੀ ਵਰਗੀ ਸਜ਼ਾ ਹੋਵੇ, ਕਿਉਂਕਿ ਇੱਥੇ ਕਿਸੇ ਆਮ ਇਨਸਾਨ ਦਾ ਕਤਲ ਹੋ ਜਾਵੇ ਤੇ ਉਹਨੂੰ ਉਮਰ ਕੈਦ ਕਰ ਦਿੱਤੀ ਜਾਂਦੀ ਹੈ। ਪਰ ਇਹ ਇਨਸਾਨ ਦੀ ਗੱਲ ਨਹੀਂ, ਇਹ ਖਾਲਸਾ ਜੀਓ ਗੁਰਸਿੱਖਾਂ ਦੇ ਮਾਲਕ, ਗੁਰਸਿੱਖਾਂ ਦੇ ਖਸਮ, ਗੁਰਸਿੱਖਾਂ ਦੇ ਗੁਰੂ ਨੇ ਔਰ ਜਾਗਦੀ ਜੋਤ। ਜੇਕਰ ਇਹਨਾਂ ਤੇ ਕੋਈ ਪਾਪੀ ਵਾਰ ਕਰੇ ਤੇ ਤੁਸੀਂ ਆਪ ਦੱਸੋ ਸੰਗਤ ਜੀ, ਉਹਦੇ ਤੇ ਕੋਈ ਕਾਰਵਾਈ ਨਹੀਂ ਹੋਣੀ ਚਾਹੀਦੀ?
ਉਹਦੇ ਉੱਤੇ ਜ਼ਰੂਰ ਜਿਹੜੀ ਧਾਰਾ ਵੱਡੀ ਲਾ ਕੇ ਉਸ ਪਾਪੀ ਨੂੰ, ਉਸ ਦੁਸ਼ਟ ਨੂੰ ਸਦਾ ਵਾਸਤੇ ਉਹਨੂੰ ਉਮਰ ਕੈਦ ਕੀਤੀ ਜਾਵੇ, ਫਾਂਸੀ ਵਰਗੀਆਂ ਸਜ਼ਾਵਾਂ ਜਿਹੜੀਆਂ ਨਿਸ਼ਚਿਤ ਕੀਤੀਆਂ ਜਾਣ। ਆਓ ਖਾਲਸਾ ਜੀ, ਉਹ ਭਾਈ ਗੁਰਜੀਤ ਸਿੰਘ ਜੀ ਜਿਹੜੇ ਕਈ ਮਹੀਨਿਆਂ ਤੋਂ, ਲਗਭਗ 10 ਮਹੀਨੇ ਹੋ ਚੁੱਕੇ ਨੇ ਔਰ ਅਕਤੂਬਰ ਦੇ ਵਿੱਚ ਪੂਰਾ ਸਾਲ ਹੋ ਜਾਣਾ। ਕੀ ਸਰਦੀਆਂ, ਕੀ ਗਰਮੀਆਂ, ਜੇ ਇਸ ਵੀਰ ਨੇ ਉਸ ਟਾਵਰ ਤੇ ਲੰਘਾਈਆਂ, ਪ੍ਰਸ਼ਾਦਾ ਪਾਣੀ ਛੱਡਿਆ, ਕਿਹਦੇ ਵਾਸਤੇ? ਇੱਕੋ ਇੱਕ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਸਤਿਕਾਰ ਵਾਸਤੇ। ਆਓ ਖਾਲਸਾ ਜੀਓ, ਜਿੱਥੇ ਆਪਾਂ ਉਹਨਾਂ ਦਾ ਸਾਥ ਦੇਣਾ, ਉਥੇ ਆਪਣੇ ਸ਼ਹੀਦਾਂ ਤੋਂ ਸਮੇਂ-ਸਮੇਂ ਤੇ ਆ ਕੇ ਆਪਾਂ ਪ੍ਰੇਰਣਾ ਲੈਂਦੇ ਰਹਿਣਾ। ਆਓ ਖਾਲਸਾ ਜੀਓ, ਅਸੀਂ ਉਸ ਸਥਾਨ ਤੇ ਬੈਠੇ ਹਾਂ ਜਿੱਥੇ ਇੱਕ ਪਾਸੇ ਬਿਲਕੁਲ ਸਾਹਮਣੇ ਠੰਡਾ ਬੁਰਜ ਨਜ਼ਰੀ ਆਉਂਦਾ, ਇੱਕ ਪਾਸੇ ਅਸੀਂ ਜਿਹੜੀਆਂ ਨੀਹਾਂ ਨੇ ਉਹਨਾਂ ਦੇ ਦਰਸ਼ਨ ਕਰਦੇ ਹਾਂ। ਤੇ ਖਾਲਸਾ ਜੀਓ, ਉਹ ਸਮਾਂ ਸੀ ਪੋਹ ਦੀਆਂ ਬਰਫੀਲੀਆਂ ਰਾਤਾਂ, ਜਿਸ ਵੇਲੇ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਸਾਰਾ ਪਰਿਵਾਰ ਸਰਸਾ ਦੇ ਕੰਢੇ ਤੇ ਆ ਕੇ ਵਿਛੜਦਾ ਹੈ। ਆਓ ਇਤਿਹਾਸ ਤੋਂ ਸਾਰੇ ਜਾਣੂ ਆ ਕਿ ਕਿਵੇਂ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਜੀ ਸਰਸਾ ਨੂੰ ਪਾਰ ਨਹੀਂ ਕਰਦੇ। ਜਿਸ ਪਾਸੇ ਪਾਣੀ ਦਾ ਵਹਾਅ ਹੈ, ਉਸ ਪਾਸੇ ਅਕਾਲ ਪੁਰਖ ਦਾ ਭਾਣਾ ਮੰਨ ਕੇ ਚੱਲੇ ਜਾ ਰਹੇ। ਆਓ ਪਹਿਲੀ ਰਾਤ ਬਾਬਾ ਕੁੰਮਾ ਮਾਸ਼ਕੀ ਜੀ ਦੀ ਛੰਨ ਵਿੱਚ ਕੱਟਦੇ ਨੇ, ਦੂਜੀ ਰਾਤ ਗੰਗੂ ਦੇ ਘਰ ਵਿੱਚ। ਤੇ ਜਦੋਂ ਇਹ ਪਾਪੀ ਦੁਸ਼ਟ, ਇਹਦੇ ਮਨ ਵਿੱਚ ਪਾਪ ਆਇਆ, ਮੋਹਰਾਂ ਚਲਾ ਕੇ ਅਗਲੇ ਦਿਨ ਮਾਤਾ ਜੀ ਨੂੰ ਕਹਿਣ ਲੱਗਾ, ਇੱਕ ਮੈਂ ਤੁਹਾਨੂੰ ਆਪਣੇ ਘਰ ਵਿੱਚ ਰੱਖਾਂ, ਦੂਜਾ ਤੁਸੀਂ ਮੇਰੇ ਤੇ ਚੋਰੀ ਦਾ ਇਲਜ਼ਾਮ ਲਾਉਂਦੇ ਹੋ। ਇਹ ਪਾਪੀ ਗਿਆ ਮੋਰਿੰਡੇ ਵਿੱਚ, ਉਸ ਕੋਤਵਾਲੀ ਤੋਂ ਜਾਨੀ ਖਾਂ ਮਾਨੀ ਖਾਂ ਤੀਜੀ ਰਾਤ ਸਾਹਿਬਜ਼ਾਦਿਆਂ ਦੀ ਮਾਤਾ ਜੀ ਦੀ ਉਹ ਕੋਤਵਾਲੀ ਮੋਰਿੰਡੇ ਦੇ ਅੰਦਰ ਲੰਘਦੀ ਹੈ। ਤੇ ਖਾਲਸਾ ਜੀ, ਉਹ ਜਦੋਂ ਜਾਨੀ ਖਾਂ ਮਾਨੀ ਖਾਂ ਇਹ ਲੈ ਕੇ ਆਉਂਦੇ ਇਸ ਧਰਤੀ ਤੇ, ਤੇ ਵਜ਼ੀਰ ਖਾਨ ਨੂੰ ਪੁੱਛਿਆ ਜਾਂਦਾ, ਕਹਿੰਦੇ ਇਹ ਗੁਰੂ ਗੋਬਿੰਦ ਸਿੰਘ ਜੀ ਦੇ ਲਾਲ, ਉਹਨਾਂ ਦੇ ਸਤਿਕਾਰਯੋਗ ਮਾਤਾ ਆਏ ਨੇ, ਇਹਨਾਂ ਨੂੰ ਕਿੱਥੇ ਰੱਖਿਆ ਜਾਵੇ? ਤੇ ਵਜ਼ੀਰ ਖਾਨ ਆਖਣ ਲੱਗਾ, ਕਹਿੰਦਾ ਇਹ ਦਿੱਲੀ ਤੋਂ ਆਏ ਸ਼ਾਹੀ ਮਹਿਮਾਨ ਨਹੀਂ, ਇਹ ਬਾਗੀ ਗੁਰੂ ਗੋਬਿੰਦ ਸਿੰਘ ਦੇ ਸੁਪੁੱਤਰ ਨੇ, ਇਸ ਵਾਸਤੇ ਇਹਨਾਂ ਨੂੰ ਰੱਖਣਾ ਏ ਤੇ ਉਹ ਠੰਡੇ ਬੁਰਜ ਵਿੱਚ ਰੱਖਿਆ ਜਾਵੇ ਜਿਹੜਾ ਮੈਂ ਤਿਆਰ ਕਰਵਾਇਆ ਅੱਤ ਦੀ ਗਰਮੀ ਵਿੱਚ, ਜਿੱਥੇ ਦੰਦ ਤੇ ਦੰਦ ਵੱਜਿਆ ਕਰਦਾ, ਅੱਤ ਦੀ ਠੰਡ ਹੈ, ਉਹ ਠੰਡੇ ਬੁਰਜ ਵਿੱਚ ਸਾਹਿਬਜ਼ਾਦਿਆਂ ਨੂੰ ਪੋਹ ਦੇ ਮਹੀਨੇ ਵਿੱਚ ਰੱਖਿਆ ਜਾਵੇ। ਆਪੇ ਆਪਣਾ ਧਰਮ ਛੱਡਣਗੇ, ਸਾਡੇ ਕੋਲ ਆਪਣਾ ਦੀਨ ਇਮਾਨ ਛੱਡ ਕੇ ਸਾਡਾ ਧਰਮ ਕਬੂਲ ਕਰਨਗੇ ਤੇ ਗੁਰੂ ਗੋਬਿੰਦ ਸਿੰਘ ਜੀ ਦੀ ਸਭ ਤੋਂ ਵੱਡੀ ਹਾਰ ਉਹ ਜਦੋਂ ਉਹਨਾਂ ਦੇ ਸਾਹਿਬਜ਼ਾਦੇ ਆਪਣਾ ਧਰਮ ਛੱਡ ਜਾਣ, ਇਹ ਹੋਵੇਗੀ। ਜਦੋਂ ਖਾਲਸਾ ਜੀ ਉਹ ਸਾਹਿਬਜ਼ਾਦਿਆਂ ਨੂੰ ਇਸ ਅਸਥਾਨ ਤੇ ਵਜ਼ੀਰ ਖਾਨ ਨੇ, ਇਹ ਪਾਪੀ ਨੇ ਜਦੋਂ ਆਪਣੇ ਸਿਪਾਹੀਆਂ ਨੂੰ ਦੇ ਕੇ ਸਾਹਿਬਜ਼ਾਦਿਆਂ ਨੂੰ ਠੰਡੇ ਬੁਰਜ ਦੇ ਅੰਦਰ ਬਿਠਾਇਆ ਤੇ ਅੱਤ ਦੀਆਂ ਬਰਫੀਲੀਆਂ ਰਾਤਾਂ ਨੇ ਉਹ, ਜਦੋਂ ਸਾਹਿਬਜ਼ਾਦੇ ਠੰਡੇ ਬੁਰਜ ਵਿੱਚ ਬੈਠੇ ਨਾ, ਤੇ ਖਾਲਸਾ ਜੀ ਉਹ ਮਾਤਾ ਗੁਜਰ ਕੌਰ ਜੀ ਸਾਹਿਬਜ਼ਾਦਿਆਂ ਨੂੰ ਇਤਿਹਾਸ ਦੀਆਂ ਸਾਖੀਆਂ ਸੁਣਾ ਰਹੇ ਨੇ, ਉਹਨਾਂ ਨੂੰ ਨਿੱਘ ਦੇ ਰਹੇ ਨੇ ਬਾਣੀ ਦਾ।
ਜਦੋਂ ਇਹ ਨਿੱਘ ਦੇ ਰਹੇ ਤੇ ਇੱਥੇ ਕਵੀ ਨੇ ਬੜੀਆਂ ਸੋਹਣੀਆਂ ਸਤਰਾਂ ਲਿਖੀਆਂ, ਆਖਦਾ ਕਹਿੰਦਾ, ਇਹ ਅੱਤ ਦੀਆਂ ਬਰਫੀਲੀਆਂ ਰਾਤਾਂ ਵਿੱਚ ਕੋਈ ਮਾਂ ਆਪਣੇ ਘਰ ਵਿੱਚ ਬੈਠੀ ਆਪਣੇ ਪੁੱਤਰ ਨੂੰ ਦੁੱਧ ਕਾੜ੍ਹ ਕੇ ਛਕਾ ਰਹੀ ਹੈ। ਕਿਉਂ? ਉਹ ਆਂਹਦੀ, ਮੇਰੇ ਪੁੱਤ ਨੂੰ ਕਿਤੇ ਠੰਡ ਨਾ ਲੱਗ ਜਾਵੇ। ਕੋਈ ਮਾਂ ਰਜਾਈ ਤਲਾਈ ਦੇ ਵਿੱਚ ਆਪਣੇ ਪੁੱਤਰ ਨੂੰ ਲਪੇਟ ਕੇ ਉਹਨੂੰ ਕਹਿੰਦੀ ਵੀ ਬਾਹਰ ਨਾ ਨਿਕਲ, ਤੈਨੂੰ ਠੰਡ ਨਾ ਲੱਗ ਜਾਵੇ। ਕੋਈ ਮਾਂ ਆਖਦੀ ਆ, ਪੁੱਤਰਾ ਨੰਗੇ ਪੈਰੀਂ ਨਾ ਚੱਲ, ਤੇਰੇ ਪੈਰ ਨਾ ਠਰ ਜਾਣ। ਮਾਂ ਕਹਿੰਦੀ, ਮੋਟੇ ਵਸਤਰ ਪਾ, ਉਹਨੂੰ ਪਿੰਨੀਆਂ ਬਣਾ ਕੇ ਦਿੰਦੀ, ਦੁੱਧ ਕਾੜ੍ਹ ਕੇ ਦਿੰਦੀ ਆ। ਪਰ ਖਾਲਸਾ ਜੀਓ, ਉਹਨਾਂ ਬਰਫੀਲੀਆਂ ਰਾਤਾਂ ਦੇ ਅੰਦਰ ਇੱਕ ਮਾਂ ਆਪਣੇ ਪੋਤਿਆਂ ਨੂੰ ਲੈ ਕੇ ਜਿਵੇਂ ਇਸ ਬੁਰਜ ਵਿੱਚ ਬੈਠੀ ਹੈ, ਉਹ ਬੁਰਜ ਵਿੱਚ ਬੈਠਣ ਦਾ ਕਾਰਨ ਕੀ ਹੈ? ਆਓ ਖਾਲਸਾ ਜੀਓ, ਇਹ ਜਿਹੜੇ ਠੰਡੇ ਬੁਰਜ ਦੇ ਵਿੱਚੋਂ ਅਸੀਂ ਜੇਕਰ ਸੇਧ ਲਈਏ ਨਾ, ਤੇ ਖਾਲਸਾ ਜੀਓ, ਇੱਕ ਤੇ ਠੰਡਾ ਬੁਰਜ ਹੈ ਤੇ ਦੂਜਾ ਤੱਤੀ ਤਵੀ ਹੈ, ਕਿਉਂਕਿ ਜਾਂ ਤੇ ਅੱਤ ਦੀ ਗਰਮੀ ਦੇ ਵਿੱਚ ਜਾਂ ਅੱਤ ਦੀ ਠੰਡ ਵਿੱਚ ਖਾਲਸੇ ਦੀ ਪਰਖ ਹੁੰਦੀ ਹੈ। ਤੇ ਖਾਲਸਾ ਜੀ, ਉਹ ਭਾਈ ਸਾਹਿਬ ਭਾਈ ਗੁਰਜੀਤ ਸਿੰਘ ਜੀ ਪਤਾ ਕਿਹੋ ਜਿਹੀ ਹਸਤੀ ਨੇ, ਉਹ ਕਿਹੋ ਜਿਹੀ ਸ਼ਖਸੀਅਤ ਨੇ, ਉਹ ਕਿਹੋ ਜਿਹੇ ਗੁਰੂ ਦੇ ਪਿਆਰੇ ਨੇ, ਜਿਨ੍ਹਾਂ ਨੇ ਅੱਤ ਦੀ ਗਰਮੀ, ਜੇਠ ਹਾੜ ਦਾ ਮਹੀਨਾ ਵੀ ਉਹਨਾਂ ਨੇ ਉਸ ਟਾਵਰ ਦੇ ਉੱਤੇ ਕੱਟਿਆ। ਤੇ ਖਾਲਸਾ ਜੀ, ਉਹ ਬਰਫੀਲੀਆਂ ਰਾਤਾਂ ਵੀ ਉਸ ਟਾਵਰ ਤੇ ਹੀ ਕੱਟੀਆਂ ਨੇ। ਹੁਣ ਵਿਚਾਰ ਕਰਕੇ ਵੇਖੀਏ, ਜਿਹੜੇ ਆਖਦੇ ਭਾਈ ਗੁਰਜੀਤ ਸਿੰਘ ਜੀ ਗੱਦਾਰ ਨੇ, ਇਹ ਸਰਕਾਰਾਂ ਦੇ ਬੰਦੇ ਨੇ, ਉਹ ਭਾਈ ਵਿਚਾਰ ਕਰੀਏ, ਇਹ ਜਿਹੜੇ ਲੋਕ ਹੋਇਆ ਕਰਦੇ ਨਹੀਂ ਚਾਹੁੰਦੇ ਕੋਈ ਖਾਲਸੇ ਵਾਸਤੇ ਹਾਂ ਦਾ ਨਾਅਰਾ ਮਾਰੇ। ਜੇਕਰ ਕੋਈ ਖਾਲਸੇ ਵਾਸਤੇ ਹੱਕ ਦੀ ਗੱਲ ਕਰੇ ਤੇ ਉਹਨੂੰ ਇਹੋ ਗੱਲ ਕਹੀ ਜਾਂਦੀ, ਇਹ ਤੇ ਸਰਕਾਰੀ ਬੰਦਾ। ਹੁਣ ਬਹੁਤੀ ਨਾ ਦੂਰ ਜਾਈਏ, ਸ਼੍ਰੀਮਾਨ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਲੋਕ ਤੇ ਉਹਨਾਂ ਨੂੰ ਵੀ ਸਰਕਾਰੀ ਦੱਸੀ ਜਾ ਰਹੇ। ਖਾਲਸਾ ਜੀ, ਉਹ ਲੋਕਾਂ ਦਾ ਕੀ ਹੈ, ਉਹ ਤੇ ਵੀਰ ਦੀਪ ਸਿੱਧੂ ਨੂੰ, ਭਾਊ ਅੰਮ੍ਰਿਤਪਾਲ ਸਿੰਘ, ਸਾਰਿਆਂ ਨੂੰ ਸਰਕਾਰੀ ਦੱਸੀ ਜਾ ਰਹੇ। ਇਸ ਵਾਸਤੇ ਜਿਹੜਾ ਕੋਈ ਹੱਕ ਦੀ ਗੱਲ ਕਰੇਗਾ, ਉਹਦੇ ਵਾਸਤੇ ਨੁਕਤਾਚੀਨੀ ਲੋਕ ਕਰਨਗੇ, ਪਰ ਅਸੀਂ ਵਿਚਾਰ ਕਰਨੀ ਆ ਆਪਣੇ ਇਤਿਹਾਸ ਤੋਂ ਸੇਧ ਲੈ ਕੇ, ਜਿਹੜੇ ਅੱਤ ਦੀਆਂ ਬਰਫੀਲੀਆਂ ਰਾਤਾਂ, ਅੱਤ ਦੀ ਗਰਮੀ ਕੱਟਦੇ ਹੋਣ, ਉਹ ਗੁਰੂ ਕੇ ਪਿਆਰੇ ਹੋਇਆ ਕਰਦੇ, ਉਹ ਕਦੇ ਸਰਕਾਰੀ ਨਹੀਂ ਹੋਇਆ ਕਰਦੇ। ਗੁਰੂ ਦੇ ਪਿਆਰੇ ਤੇ ਸਰਕਾਰੀ ਦੋਵੇਂ ਲਫ਼ਜ਼ ਇਹ ਬੜੇ ਦੂਰ ਦੂਰ ਤੱਕ ਨੇ, ਕੋਈ ਮੇਲ ਨਹੀਂ ਇਹਨਾਂ ਦਾ। ਆਓ ਖਾਲਸਾ ਜੀਓ, ਜਿਵੇਂ ਛੋਟੇ ਸਾਹਿਬਜ਼ਾਦੇ ਠੰਡੇ ਬੁਰਜ ਵਿੱਚ ਬੈਠੇ ਤੇ ਮਾਤਾ ਗੁਜਰ ਕੌਰ ਜੀ, ਆਓ ਜਿਵੇਂ ਬਾਣੀ ਦਾ ਨਿੱਘ, ਨਾਮ ਦਾ ਨਿੱਘ ਆਪਣੇ ਸਾਹਿਬਜ਼ਾਦਿਆਂ ਨੂੰ ਦੇ ਰਹੇ, ਆਓ ਉਸ ਵੇਲੇ ਦੀਆਂ ਲਾਈਨਾਂ ਨੂੰ ਨਿਰਵੈਰ ਖਾਲਸਾ ਕਵਿਸ਼ਰੀ ਜਥਾ ਹੈ ਇਉਂ ਬਿਆਨ ਕਰਨ ਜਾ ਰਿਹਾ ਜੀ।
ਮਹੀਨਾ ਪੋਹ ਤੇ ਸਿਖਰ ਦੀ ਪਵੇ ਸਰਦੀ, ਹਵਾ ਹੱਡਾਂ ਨੂੰ ਚੀਰਦੀ ਜਾ ਰਹੀ ਸੀ। ਵੜੀ ਅਗਲੇ ਅੰਦਰ ਹੀ ਕੁੱਲ ਦੁਨੀਆ, ਗੋਡੇ ਗਲੇ ਨੂੰ ਠੰਡ ਲਵਾ ਰਹੀ ਸੀ।
ਮਾਵਾਂ ਪੁੱਤਾਂ ਨੂੰ ਛਾਤੀ ਨਾਲ ਲਾਈ ਪਈਆਂ, ਅੱਗ ਬਾਲ ਕੇ ਕੋਈ ਸਕਾ ਰਹੀ ਸੀ। ਮੇਰੇ ਪੁੱਤ ਨੂੰ ਠੰਡ ਨਾ ਲੱਗ ਜਾਵੇ, ਦੁੱਧ ਕਾੜ੍ਹ ਕੇ ਕੋਈ ਪਿਲਾ ਰਹੀ ਜੀ।
ਓ ਪਰ ਇੱਕ ਮਾਂ ਸਰਹੰਦ ਦੇ ਬੁਰਜ ਅੰਦਰ ਸਣੇ ਪੋਤਿਆਂ ਕਸ਼ਟ ਉਠਾ ਰਹੀ ਸੀ। 80 ਸਾਲ ਤੋਂ ਉਸ ਦੀ ਉਮਰ ਵੱਡੀ, ਪਰਜਾ ਵੇਖ ਕੇ ਨੀਰ ਵਹਾ ਰਹੀ ਸੀ।
ਮਾਵਾਂ ਪੁੱਤਾਂ ਨੂੰ ਛਾਤੀ ਨਾਲ ਲਾਈ ਪਈਆਂ, ਅੱਗ ਬਾਲ ਕੇ ਕੋਈ ਸਕਾ ਰਹੀ ਜੀ। ਮੇਰੇ ਪੁੱਤ ਨੂੰ ਠੰਡ ਨਾ ਲੱਗ ਜਾਵੇ, ਦੁੱਧ ਕਾੜ੍ਹ ਕੇ ਕੋਈ ਪਿਲਾ ਰਹੀ ਜੀ।
ਓ 80 ਸਾਲ ਤੋਂ ਉਮਰ ਦੀ ਬਿਰਧ ਭਾਵੇਂ, ਇਹ ਪਰ ਆਤਮਾ ਬੜੀ ਬਲਵਾਨ ਉਸ ਦੀ। ਪੜ੍ਹ ਕੇ ਵੇਖ ਲਓ ਸਿੱਖ ਇਤਿਹਾਸ ਅੰਦਰ, ਕਰਨੀ ਦੇਸ਼ ਲਈ ਬੜੀ ਮਹਾਨ ਉਸ ਦੀ।
ਦੇਵੇ ਲੋਰੀਆਂ ਆਪਣੇ ਪੋਤਿਆਂ ਨੂੰ, ਮੇਰੇ ਹੀਰਿਓ ਚਿੱਤ ਡੋਲਾਵਣਾ ਨਹੀਂ। ਛਾਤੀ ਜਬਰ ਦੇ ਸਾਹਮਣੇ ਤਾਣ ਦੇਣੀ, ਅੱਗੇ ਸੂਬੇ ਦੇ ਸੀਸ ਝੁਕਾਵਣਾ ਨਹੀਂ।
ਓ ਤੁਹਾਡੇ ਵੱਡਿਆਂ ਤੱਤੀਆਂ ਲੋਹਾਂ ਉੱਤੇ ਬੇਟਾ ਹੱਸ ਸਮਾਧੀਆਂ ਲਾਈਆਂ ਨੇ। ਦਾਦੇ ਤੁਸਾਂ ਦੇ ਦਿੱਲੀ ਦੇ ਵਿੱਚ ਬਹਿ ਕੇ ਸਿਰ ਤੇ ਬਿਪਤਾ ਬਹੁਤ ਉਠਾਈਆਂ ਨੇ।
ਕਦੇ ਲਾਡਲੀ ਨੂੰਹ ਨੂੰ ਯਾਦ ਕਰਦੀ, ਫੇਰੀ ਕੇਰਾਂ ਸਵਰਗਾਂ 'ਚ ਪਾ ਜੀਤਾ। ਜੱਗੋਂ ਵੱਖਰੇ ਤੇਰਿਆਂ ਹੀਰਿਆਂ ਦੇ, ਲੱਗੇ ਮੌਤ ਨਾਲ ਹੋਣ ਵਿਆਹ ਜੀਤਾ।
ਓ ਪਾਣੀ ਵਾਰ ਪੀਵਾਂ ਮੈਂ ਨੂੰਹਾਂ ਉੱਤੋਂ, ਤੇਰੇ ਦਿਲ ਦੇ ਵਿੱਚ ਸੀ ਚਾਅ ਜੀਤਾ। ਵੇਲਾ ਆ ਗਿਆ ਸ਼ਗਨ ਮਨਾਵਣੇ ਦਾ, ਜੰਝਾਂ ਪੁੱਤਾਂ ਦੀ ਲੈ ਚੜ੍ਹਾ ਜੀਤਾ। ਵੇਲਾ ਆ ਗਿਆ ਸ਼ਗਨ ਮਨਾਵਣੇ ਦਾ, ਜੰਝਾਂ ਪੁੱਤਾਂ ਦੀ ਲੈ ਚੜ੍ਹਾ ਜੀਤਾ।
ਆਓ, ਜਿਸ ਵੇਲੇ ਸਾਹਿਬਜ਼ਾਦੇ ਇਸ ਠੰਡੇ ਬੁਰਜ ਦੇ ਅੰਦਰ ਅੱਤ ਦੀ ਠੰਡ ਦੇ ਵਿੱਚ ਖਾਲਸਾ ਜੀਓ ਦੋ ਰਾਤਾਂ, ਫਿਰ ਤੀਜੀ ਰਾਤ ਖਾਲਸਾ ਜੀਓ ਆਖਰੀ ਰਾਤ ਜਦੋਂ ਆ ਕੇ ਸਾਹਿਬਜ਼ਾਦੇ ਸੂਬਾ ਸਰਹੰਦ ਦੀ ਕਚਹਿਰੀ ਵਿੱਚੋਂ ਆ ਕੇ ਦੱਸਦੇ, ਮਾਂ, ਸੂਬੇ ਸਰਹੰਦ ਨੇ ਫਤਵਾ ਜਾਰੀ ਕਰ ਦਿੱਤਾ। ਮਾਤਾ ਗੁਜਰ ਕੌਰ ਜੀ ਝੱਟ ਬੋਲੇ, ਮੇਰੇ ਲਾਲੋ, ਕੀ ਫਤਵਾ ਜਾਰੀ ਕੀਤਾ? ਕਹਿੰਦੇ, ਕੱਲ੍ਹ ਨੂੰ ਸਾਨੂੰ ਨੀਹਾਂ ਵਿੱਚ ਚਿਣ ਦਿੱਤੇ ਜਾਣ। ਆਓ ਖਾਲਸਾ ਜੀਓ, ਛੋਟੇ ਸਾਹਿਬਜ਼ਾਦੇ ਜਿਹੜਿਆਂ ਨੀਹਾਂ ਵਿੱਚ ਚਿਣੇ ਗਏ, ਅੱਜ ਅਸੀਂ ਉਹਨਾਂ ਦੇ ਦਰਸ਼ਨ ਦੀਦਾਰੇ ਕਰਦੇ ਹਾਂ। ਤੇ ਖਾਲਸਾ ਜੀਓ, ਯਾਦ ਰੱਖੀਏ, ਅੱਜ ਸਾਡੇ ਬੱਚਿਆਂ ਨੂੰ ਗੁਰਸਿੱਖੀ ਤੋਂ ਤੋੜਨ ਵਾਸਤੇ ਬੜਾ ਕੁਝ ਹੋ ਰਿਹਾ। ਇਸ ਵਾਸਤੇ ਆਪਣੇ ਬੱਚਿਆਂ ਨੂੰ ਜ਼ਰੂਰ ਅਸੀਂ ਸਰਹੰਦ ਲੈ ਕੇ ਆਇਆ ਕਰੀਏ, ਦਰਸ਼ਨ ਕਰਾਇਆ ਕਰੀਏ ਤੇ ਆਪਣੇ ਸ਼ਹੀਦਾਂ ਨੂੰ, ਆਪਣੇ ਬਾਬਿਆਂ ਨੂੰ ਯਾਦ ਕਰਦੇ ਰਿਹਾ ਕਰੀਏ, ਕਿਉਂਕਿ ਇਹਨਾਂ ਤੋਂ ਸੇਧ ਲੈ ਕੇ ਭਾਈ ਗੁਰਜੀਤ ਸਿੰਘ ਜੀ, ਜਿਨ੍ਹਾਂ ਦਾ ਖਾਲਸਾ ਜੀਓ ਇਸ ਧਰਤੀ ਨਾਲ ਅਥਾਹ ਪਿਆਰ, ਇਸ ਧਰਤੀ ਤੇ ਅਥਾਹ ਸ਼ਰਧਾ, ਤੇ ਜਦੋਂ ਵੀ ਭਾਈ ਸਾਹਿਬ ਭਾਈ ਗੁਰਪ੍ਰੀਤ ਸਿੰਘ ਜੀ ਟਹਿਲ ਸੇਵਾ ਵਾਲੇ, ਜਦੋਂ ਵੀ ਅਸੀਂ ਖਾਲਸਾ ਜੀ ਉਹ ਬਟਾਲੇ ਤੋਂ ਬਾਬਾ ਜੀ ਨੇ ਚੱਲ ਕੇ ਆਉਣਾ ਨਾ ਸਮਾਣੇ ਮੋਰਚੇ ਵਿੱਚ, ਤੇ ਗੁਰੂ ਮਹਾਰਾਜ ਦੀ ਕਿਰਪਾ ਨਾਲ ਹਰ ਵਾਰ ਇਸ ਧਰਤੀ ਤੇ ਆ ਕੇ ਸ਼ਹੀਦਾਂ ਕੋਲ ਅਰਦਾਸ ਕਰਾ ਕੇ ਫਿਰ ਖਾਲਸਾ ਜੀ ਉਹ ਇਸ ਧਰਤੀ ਦਾ ਪ੍ਰਸ਼ਾਦ ਉਹ ਭਾਈ ਗੁਰਜੀਤ ਸਿੰਘ ਜੀ ਵਾਸਤੇ ਲੈ ਕੇ ਜਾਇਆ ਕਰਨਾ। ਔਰ ਮੈਂ ਪੂਰੇ ਭਰੋਸੇ ਨਾਲ ਕਹਿ ਸਕਦੀ ਹਾਂ ਕਿ ਜੇਕਰ ਅੱਜ ਭਾਈ ਗੁਰਜੀਤ ਸਿੰਘ ਜੀ ਚੜ੍ਹਦੀ ਕਲਾ ਵਿੱਚ ਨੇ ਤੇ ਉਹ ਸ਼ਹੀਦਾਂ ਦੀ ਕਿਰਪਾ ਸਦਕਾ ਨੇ। ਆਖੋ
ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ।
ਆਓ ਖਾਲਸਾ ਜੀਓ, ਆਪਾਂ ਭਾਈ ਸਾਹਿਬ ਭਾਈ ਗੁਰਜੀਤ ਸਿੰਘ ਜੀ ਦਾ ਰਲ ਮਿਲ ਕੇ ਸਾਥ ਦਈਏ, ਕਿਉਂਕਿ ਕਾਰਜ ਕੇਵਲ ਉਹਨਾਂ ਦਾ ਨਹੀਂ, ਕਾਰਜ ਉਹਨਾਂ ਸਾਰਿਆਂ ਦਾ ਜਿਹੜੇ ਆ ਕੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਨਤਮਸਤਕ ਹੁੰਦੇ ਨੇ। ਅਰਥਾਤ ਜਿਹੜਾ ਗੁਰੂ ਘਰ ਨਾਲ ਜੁੜਿਆ ਹੈ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਪਿਆਰ ਕਰਦਾ ਹੈ, ਅੱਜ ਲੋੜ ਹੈ ਭਾਈ ਰਲ ਮਿਲ ਕੇ ਭਾਈ ਗੁਰਜੀਤ ਸਿੰਘ ਜੀ ਦਾ ਸਾਥ ਦਈਏ ਤਾਂ ਕਿ ਇਹ ਜਿਹੜੇ ਕਾਨੂੰਨ ਇਹ ਪਾਸ ਕਰਵਾ ਸਕੀਏ ਸਰਕਾਰਾਂ ਦੇ ਕੋਲੋਂ, ਕਿਉਂਕਿ ਬੜਾ ਜ਼ੋਰ ਲੱਗਿਆ ਹੋਇਆ ਹੈ ਭਾਈ ਗੁਰਜੀਤ ਸਿੰਘ ਜੀ ਦਾ, ਅੱਠੋਂ ਪਹਿਰ ਟਹਿਲ ਸੇਵਾ ਲਹਿਰ ਦਾ। ਜਿੰਨੇ ਵੀ ਉਥੇ ਮੋਰਚੇ ਵਿੱਚ ਸਿੰਘ ਨੇ ਦਿਨ ਰਾਤ ਸੇਵਾਵਾਂ ਨਿਭਾ ਰਹੇ ਨੇ। ਭਾਈ ਸਾਹਿਬ ਭਾਈ ਗੁਰਜੀਤ ਸਿੰਘ ਜੀ ਦੇ ਮਾਤਾ ਜੀ ਜਿਹੜੇ ਰੋਜ਼ਾਨਾ ਉਸ ਮੋਰਚੇ ਵਿੱਚ ਆ ਕੇ ਸੇਵਾ ਕਰਦੇ।